ਮੈਂ ਸਮਰਾਲੇ ਤੋਂ ਹੀ ਬਿਲੋਂਗ ਕਰਦੀ ਹਾਂ। ਅ, ਸਮਰਾਲੇ ਚੁਰਾਸੀ ਪੌੜੀ ਵਾਲੇ ਮੰਦਿਰ ਦੇ ਕੋਲ ਰਹਿੰਦੀ ਹਾਂ ਮੈਂ। ਤੇ ਸਰ, ਮੈਂ ਮਤਲਬ ਕਿ ਕਾਫੀ ਜਗ੍ਹਾ ਆਪਣਾ ਟ੍ਰੀਟਮੈਂਟ ਕਰਵਾਇਆ ਸੀਗਾ, ਕਾਫੀ ਜਗ੍ਹਾ ਹਸਪੀਟਲ ਗਈ ਸੀਗੀ ਦਿਖਾਉਣ ਲਈ, ਪਰ ਮੈਨੂੰ ਕਿਸੇ ਹਸਪੀਟਲ ਨੇ ਸਾਂਭਿਆ ਨਹੀਂ ਹੈਗਾ। ਫਿਰ ਮੈਂ ਸੋਮਵਾਰ ਸ਼ਾਮ ਨੂੰ ਐਮਰਜੈਂਸੀ ਪੰਜ ਸਾਢੇ ਪੰਜ ਦੇ ਕਰੀਬ ਇੱਥੇ ਆਈ ਹਾਂ, ਠੀਕ ਹੈ। ਮੈਨੂੰ ਮੈਮ ਡਾਕਟਰ ਪਰਮਜੀਤ ਕੌਰ ਨੇ ਤੇ ਜਦੀ ਸਾਂਭ ਲਿਆ ਤੇ ਜਦੀ ਟੈਸਟ ਵਗੈਰਾ ਕੀਤੇ ਮੇਰੇ, ਅੱਧੇ ਘੰਟੇ ਨਾਲ ਦੀ ਨਾਲ ਮੈਨੂੰ ਓਟੀ ਦੇ ਵਿੱਚ ਲੈ ਗਏ ਨੇ ਤੇ ਪੰਦਰਾਂ ਵੀਹ ਮਿੰਟ ਦੇ ਵਿੱਚ ਬੇਬੀ ਮੇਰਾ ਮਤਲਬ ਕਿ ਹੋ ਗਿਆ ਸੀਗਾ।
ਕੈਸ਼ਲੈਸ ਮਤਲਬ ਕਾਰਡ ਦੇ ਵਿੱਚ?
ਹਾਂਜੀ, ਕੈਸ਼ਲੈਸ ਦੇ ਵਿੱਚ ਹੋਇਆ ਸਰ। ਮੇਰੇ ਕੋਲ ਬਜਾਜ ਵਾਲੀਆਂ ਲਾਈਫ ਇੰਸ਼ੋਰੈਂਸ ਦੀ ਪਾਲਿਸੀ ਸੀਗੀ ਤੇ ਸਰ ਨੇ ਪੂਰਾ ਉਹਦੇ ਵਿੱਚੋਂ ਹੀ ਕਰਵਾਇਆ ਵਾ ਮੇਰਾ ਕੈਸ਼ਲੈਸ।
ਹਸਪੀਟਲ ਦੇ ਪ੍ਰਬੰਧ ਕਿੱਦਾਂ ਲੱਗੇ ਤੇ ਡਾਕਟਰ ਸਾਹਿਬ ਦਾ ਜਿਹੜਾ ਟ੍ਰੀਟਮੈਂਟ?
ਸਰ, ਹਸਪੀਟਲ ਦੇ ਪ੍ਰਬੰਧ ਵੀ ਬਹੁਤ ਵਧੀਆ ਨੇ ਤੇ ਡਾਕਟਰ ਸਰ ਦਾ ਨੇਚਰ ਤੇ ਬਿਹੇਵੀਅਰ, ਮਤਲਬ ਕਿ ਸਟਾਫ ਸਾਰਾ ਬਹੁਤ ਜ਼ਿਆਦਾ ਵਧੀਆ ਵਾ। ਸਭ ਨੇ ਬਹੁਤ ਜ਼ਿਆਦਾ ਸਰ ਕੇਅਰ ਕੀਤੀ ਹੈ। ਆਈਸੀਯੂ ਦੇ ਵਿੱਚ ਵੀ ਮਤਲਬ ਕਿ ਮੈਨੂੰ ਪੂਰਾ ਹੋਸ਼ ਵੀ ਨਹੀਂ ਸੀਗਾ, ਪੂਰੀ ਸਰ ਨੇ ਕੇਅਰ ਕੀਤੀ ਹੋਈ ਸੀਗੀ। ਸਟਾਫ ਉੱਤੇ ਪੂਰਾ ਅਵੇਲੇਬਲ, ਸਾਰਾ ਟਾਈਮ ਰਾਤ ਨੂੰ ਅਵੇਲੇਬਲ ਰਿਹਾ ਵਾ ਕਿ ਮੇਰੀ ਕੇਅਰ ਵੀ ਹੋ ਰਹੀ ਸੀ, ਮੇਰੇ ਬੱਚੇ ਦੀ ਵੀ ਪੂਰੀ ਕੇਅਰ ਹੋ ਰਹੀ ਸੀਗੀ। ਤੇ ਸਰ ਦਾ ਨੇਚਰ, ਸਰ ਵੀ ਬਹੁਤ ਜ਼ਿਆਦਾ ਵਧੀਆ ਨੇ, ਸਰ ਨੇ ਵੀ ਬਹੁਤ ਜ਼ਿਆਦਾ ਕੇਅਰ ਕੀਤੀ ਹੈ, ਡਾਕਟਰ ਪਰਮਜੀਤ ਕੌਰ ਨੇ ਵੀ ਬਹੁਤ ਕੇਅਰ ਕੀਤੀ ਹੈ ਮੇਰੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਡਾਕਟਰ ਪਰਮਜੀਤ ਕੌਸ਼ਲ।
ਮੈਮ, ਕੀ ਜਾਣਕਾਰੀ ਦੇਣਾ ਚਾਹੁੰਦੇ ਹੋ?
ਮੈਂ ਇਲਾਕਾ ਨਿਵਾਸੀਆਂ ਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਆਪਣਾ ਕੌਸ਼ਲ ਹਸਪੀਟਲ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਪਿਛਲੇ ਲੰਮੇ ਸਮੇਂ ਤੋਂ ਸਮਰਾਲਾ ਇਲਾਕੇ 'ਚ ਆਪਣੀ ਸੇਵਾ ਨਿਭਾ ਰਿਹਾ ਹੈ। ਪਰ ਇਸ ਦੇ ਨਾਲ ਮੈਂ ਇਲਾਕਾ ਨਿਵਾਸੀਆਂ ਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਤੁਸੀਂ ਆਪਣੇ ਇਸ ਹਸਪੀਟਲ ਦੇ ਵਿੱਚ ਆਯੁਸ਼ਮਾਨ ਕਾਰਡ, ਜੋ ਕਿ ਪੰਜ ਲੱਖ ਵਾਲਾ ਕਾਰਡ ਹੈ, ਉਹਦੇ ਅਧੀਨ ਜੋ ਸਰਕਾਰ ਦੇ ਵੈਲਿਡ ਪੈਕੇਜ ਨੇ, ਉਹਨਾਂ ਦਾ ਇਲਾਜ ਆਪਣੇ ਕੋਲ ਟੋਟਲੀ ਫ੍ਰੀ ਆਫ ਕਾਸਟ ਕਰਵਾ ਸਕਦੇ ਹੋ। ਉਹਦਾ ਕੋਈ ਵੀ ਪੈਸਾ ਤੁਹਾਡਾ ਨਹੀਂ ਲੱਗਦਾ।
ਮੈਮ, ਗੱਲ ਕਰੀਏ ਮਾਹਰ ਡਾਕਟਰ, ਕਿਹੜੇ ਕਿਹੜੇ ਮਾਹਰ ਡਾਕਟਰ ਇੱਥੇ ਆ ਰਹੇ ਨੇ, ਓਪੀਡੀ ਕਿਹੜੇ ਕਿਹੜੇ ਦਿਨ, ਟਾਈਮਿੰਗ ਕੀ ਹੈ?
ਜੀ, ਆਪਣੇ ਕੋਲ ਜਿੱਦਾਂ ਕਿ ਡਾਕਟਰ ਬਲਵਿੰਦਰ ਕੌਸ਼ਲ ਔਰ ਗਾਇਨੀ ਦੇ ਵਿੱਚ ਮੈਂ ਔਰ ਮੇਰੇ ਨਾਲ ਡਾਕਟਰ ਹਰਮਨ, ਸਰਜਰੀ ਦੇ ਵਿੱਚ ਡਾਕਟਰ ਗੁਰਨਾਥ ਸਿੰਘ ਬੁੱਟਰ ਔਰ ਅਨਸਥੀਸੀਆ ਲਈ ਡਾਕਟਰ ਹਨੀ ਵਿਜ, ਡਾਕਟਰ ਰਠੌਰ ਔਰ ਯੂਰੋਲੋਜੀ ਲਈ ਗੁਰਦਿਆਂ ਦੇ ਮਾਹਿਰ ਡਾਕਟਰ ਮਹਾਜਨ, ਦੀਪਕ ਮਹਾਜਨ। ਔਰ ਉਸ ਤੋਂ ਬਿਨਾਂ ਨਿਊਰੋ, ਜਿਹੜੇ ਰੀੜ੍ਹ ਦੀ ਹੱਡੀ ਔਰ ਦਿਮਾਗ ਦੀਆਂ ਬਿਮਾਰੀਆਂ ਦੇ ਮਾਹਿਰ ਡਾਕਟਰ ਡਾਕਟਰ ਹਰਸ਼ਦੀਪ ਸਿੰਘ, ਨੱਕ ਕੰਨ ਗਲੇ ਦੇ ਮਾਹਿਰ ਡਾਕਟਰ ਅਰਵਿੰਦ ਗੌਤਮ। ਹਮੇਸ਼ਾ ਤੁਹਾਨੂੰ ਡੇ ਬਾਏ ਡੇ ਉਹਨਾਂ ਦੀ ਟਾਈਮਿੰਗ ਜੋ ਵੀ ਹੈ, ਅਸੀਂ ਪ੍ਰਸਕ੍ਰਿਪਸ਼ਨ ਦਿੱਤੀ ਹੋਈ ਹੁੰਦੀ ਹੈ, ਸਲਿੱਪ 'ਤੇ ਲਿਖਿਆ ਹੋਇਆ ਹੁੰਦਾ ਹੈ। ਔਰ ਇਸ ਦੇ ਨਾਲ ਹੀ ਡਾਕਟਰ ਮੋਹਿਤ ਵਿਜ, ਡਾਕਟਰ ਮੋਹਿਤ ਵਿਜ ਤੁਹਾਨੂੰ ਮੰਡੇ ਟੂ ਸੈਟਰਡੇ ਆਫਟਰਨੂਨ ਦੇ ਵਿੱਚ ਮਿਲਣਗੇ। ਔਰ ਇਸ ਦੇ ਨਾਲ ਹੀ ਆਪਣੇ ਕੋਲ ਡਾਕਟਰ ਸੌਰਵ ਖੋਸਲਾ, ਛਾਤੀ ਦੀ ਬਿਮਾਰੀਆਂ ਦੇ ਮਾਹਰ, ਹਰ ਰੋਜ਼ ਤੁਹਾਨੂੰ ਤਿੰਨ ਤੋਂ ਪੰਜ ਵਜੇ ਤੱਕ ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਹਸਪੀਟਲ 'ਚ ਮਿਲਣਗੇ।
ਹੈਲਥ ਕੇਅਰ ਕਾਰਡ ਦੀ ਗੱਲ ਕਰੀਏ, ਕਿਹੜੇ ਕਿਹੜੇ ਆਪਣੇ ਇੱਥੇ ਹੈਗੇ ਨੇ ਤੇ ਚੱਲ ਰਹੇ ਨੇ?
ਜੀ, ਆਪਣੇ ਕੋਲ ਜਿੱਦਾਂ ਕਿ ਮੈਂ ਦੱਸਿਆ, ਆਯੁਸ਼ਮਾਨ card, H D F C Ergo, Max Bupa, Religare, Care Insurance, Bajaj Allianz card, totally free of cost ਇਲਾਜ ਕੀਤਾ ਜਾਂਦਾ ਹੈ।
ਲਾਸਟ ਟਾਈਮ ਦੇ ਵਿੱਚ ਕੁਝ ਆਪਰੇਸ਼ਨ ਵੀ ਕੀਤੇ ਨੇ, ਕਿਹੜੇ ਕਿਹੜੇ ਸੀ ਤੇ ਕੀ ਕੀ ਸੀ ਉਹਨਾਂ ਦਾ?
ਜੀ, ਜਿੱਦਾਂ ਕਿ ਥੋੜ੍ਹੇ ਦਿਨ ਪਹਿਲਾਂ ਆਪਾਂ ਮੱਲ ਮਾਜਰੇ ਤੋਂ ਬਾਪੂ ਜੀ ਦਾ ਚੂਲੇ ਦਾ ਆਪਰੇਸ਼ਨ ਕੀਤਾ ਸੀ, ਜਿਹੜਾ ਕਾਰਡ ਦੇ ਵਿੱਚ ਬਿਲਕੁਲ ਫ੍ਰੀ ਹੋਇਆ। ਪੇਸ਼ੈਂਟ ਬਹੁਤ ਪੂਅਰ ਸੀ, ਬਟ ਪੂਅਰ ਹੋਣ ਦੇ ਨਾਲ ਨਾਲ ਪੇਸ਼ੈਂਟ ਨੂੰ ਕਾਰਡਿਕ ਪ੍ਰੋਬਲਮ ਔਰ ਪੇਸ਼ੈਂਟ ਦੇ ਪਲੇਟਲੇਟ ਕਾਊਂਟ ਵੀ ਬਹੁਤ ਘੱਟ ਸੀ, ਹਾਈ ਰਿਸਕ ਸੀ, ਬਟ ਫਿਰ ਵੀ ਸਾਡੀ ਤਜਰਬੇਕਾਰ ਟੀਮ, ਡਾਕਟਰ ਮੋਹਿਤ ਔਰ ਪੂਰੀ ਟੀਮ ਵੱਲੋਂ ਬਹੁਤ ਹੀ ਵਧੀਆ ਤੇ ਸਫਲਤਾਪੂਰਵਕ ਇਲਾਜ ਕੀਤਾ ਗਿਆ। ਔਰ ਪੇਸ਼ੈਂਟ ਵਿਦਇਨ ਵੀਕ, ਪੇਸ਼ੈਂਟ ਆਇਆ ਵੀਲ ਚੇਅਰ 'ਤੇ ਸੀ, ਪਰ ਵਿਦਇਨ ਵੀਕ ਖੁਦ ਆਪਣੇ ਪੈਰਾਂ 'ਤੇ ਚੱਲ ਕੇ ਆਪਣੇ ਘਰ ਗਿਆ। ਔਰ ਉਸ ਤੋਂ ਬਿਨਾਂ ਹੁਣ ਆਪਣੇ ਕੋਲ ਯੂਰੋਲੋਜੀ ਦੇ ਵਿੱਚ ਗੁਰਦੇ ਦੇ ਪੇਸ਼ੈਂਟ ਜਸਵੀਰ ਸਿੰਘ ਸੀ, ਜਿਹਦੇ ਸਟੁਗਹੋਰਨ ਸੀ। ਸਟੁਗਹੋਰਨ ਮਤਲਬ ਕਾਫੀ ਵੱਡੀ ਪੱਥਰੀ ਸੀ ਔਰ ਉਸ ਦਾ ਆਪਰੇਸ਼ਨ ਇੱਕ ਟਾਂਕੇ ਵਾਲੇ ਆਪਰੇਸ਼ਨ ਦੇ ਨਾਲ ਸਫਲਤਾਪੂਰਵਕ ਕੱਢਿਆ ਗਿਆ। ਉਹ ਆਪਰੇਸ਼ਨ ਵੀ ਆਪਣੇ ਕੋਲ ਆਯੁਸ਼ਮਾਨ ਕਾਰਡ ਦੇ ਅੰਡਰ ਹੋਇਆ। ਪੇਸ਼ੈਂਟ ਦਾ ਕੋਈ ਵੀ ਪੈਸਾ ਨਹੀਂ ਲੱਗਿਆ, ਬਿਲਕੁਲ ਫ੍ਰੀ ਇਲਾਜ ਹੋਇਆ ਔਰ ਸਫਲਤਾਪੂਰਵਕ ਇਲਾਜ ਕਰਕੇ ਪੇਸ਼ੈਂਟ ਸਕਸੈਸਫੁਲ ਆਪਣੇ ਘਰ ਗਿਆ, ਸੈਟਿਸਫਾਈਡ ਹੋ ਕੇ ਆਪਣੇ ਘਰ ਗਿਆ।
ਹੋਰ ਕਿਹੜੀ ਕਿਹੜੀ ਸੁਵਿਧਾਵਾਂ ਉਪਲਬਧ ਨੇ ਜਿਹੜੇ ਕਾਰਡ ਦੇ ਵਿੱਚ? ਹੋਰ ਕਿਹੜੇ ਕਿਹੜੇ ਆਪਰੇਸ਼ਨ ਕਰ ਸਕਦੇ ਹੋ ਤੁਸੀਂ? ਕੀ ਕਹਿਣਾ ਚਾਹੁੰਦੇ ਹੋ ਉਹਨਾਂ ਲੋਕਾਂ ਨੂੰ?
ਜੀ, ਜਿੱਦਾਂ ਕਿ ਪ੍ਰਾਈਵੇਟ ਇੰਸ਼ੋਰੈਂਸ ਪਾਲਿਸੀਆਂ ਹੁੰਦੀਆਂ ਨੇ, ਉਹਨਾਂ 'ਚ ਤਾਂ ਜੋ ਸਾਰੇ ਆਪਰੇਸ਼ਨ ਹੋ ਗਏ, ਮੈਡੀਸਨ ਅੰਡਰ ਹੋ ਗਿਆ, ਕਿਸੇ ਵੀ ਜਨਰਲ ਬਿਮਾਰੀ ਦੇ ਅੰਡਰ ਹੋ ਗਿਆ, ਉਹ ਸਾਰੇ ਵੈਲਿਡ ਹੈ। ਬਟ ਜਿਹੜਾ ਆਯੁਸ਼ਮਾਨ ਕਾਰਡ ਆ, ਉਹਦੇ ਅਧੀਨ ਸਰਕਾਰ ਦੇ ਕੁਛ ਪੈਕੇਜ ਹੈਗੇ ਆ ਜਿਹੜੇ ਰਿਜ਼ਰਵ ਨੇ, ਜਿਹੜੇ ਨਹੀਂ ਵੈਲਿਡ ਹੈਗੇ। ਉਹ ਸਾਡੀ ਵੀ ਮਜਬੂਰੀ ਹੋ ਜਾਂਦੀ ਹੈ ਕਿ ਅਸੀਂ ਨਹੀਂ ਕਰ ਸਕਦੇ। ਬਾਕੀ ਸਾਰੇ ਪੈਕੇਜਿਸ ਜੋ ਸਰਕਾਰ ਵੱਲੋਂ ਦਿੱਤੇ ਗਏ ਆ, ਜਿੱਦਾਂ ਕਿ ਚੂਲੇ ਬਦਲਣੇ, ਹੱਡੀਆਂ ਦੇ ਵਿੱਚ ਪਲੇਟਾਂ ਪਾਉਣੀਆਂ, ਰੋਡਾਂ ਦਾ ਆਪਰੇਸ਼ਨ, ਜਿੱਦਾਂ ਮੈਡੀਸਨ ਦੇ ਅੰਡਰ ਬੁਖਾਰ, ਪੀਲੀਆ, ਖੰਘ ਜ਼ੁਕਾਮ, ਛਾਤੀ ਦੀ ਇਨਫੈਕਸ਼ਨ ਹੋਵੇ, ਉਹ ਸਾਰੇ ਆਪਰੇਸ਼ਨ ਹੈ ਜਿਹੜੇ, ਔਰ ਗੁਰਦਿਆਂ ਦਾ ਆਪਰੇਸ਼ਨ, ਗੁਰਦੇ ਦੀ ਪੱਥਰੀ ਦਾ ਆਪਰੇਸ਼ਨ, ਰੀੜ੍ਹ ਦੀ ਹੱਡੀ ਦਾ ਆਪਰੇਸ਼ਨ, ਇਹ ਸਾਰੇ ਆਪਰੇਸ਼ਨ ਆਯੁਸ਼ਮਾਨ ਕਾਰਡ ਦੇ ਅੰਡਰ ਬਿਲਕੁਲ ਫ੍ਰੀ ਕੀਤੇ ਜਾਂਦੇ ਆ।